ਲਾਈਫ ਦੇ ਵਿੱਚ ਓਵਰ ਐਕਸਾਈਟਡ ਹੋ ਕੇ ਆਪਾਂ ਕਈ ਵਾਰੀ ਫੈਸਲੇ ਲੈ ਤਾਂ ਲੈਂਦੇ ਹਾਂ, ਬੜਾ ਰੌਲਾ ਪਾ ਤਾਂ ਦਿੰਦੇ ਹਾਂ, ਪਰ ਉਹ ਚੀਜ਼ਾਂ ਹੁੰਦੀਆਂ ਨਹੀਂ। ਇਹ ਹੁੰਦਾ ਨਾ, ਆਪਾਂ ਐਕਸਾਈਟਮੈਂਟ ਹੁੰਦੇ, ਬੜੇ ਐਕਸਾਈਟਡ ਹੋਏ ਨੇ, ਓਵਰ ਐਕਸਾਈਟਡ ਹੋ ਜਾਂਦੇ ਆ, ਤਾਂ ਪਹਿਲੀ ਕੰਮ ਨੂੰ ਹੋਣ ਤੋਂ ਪਹਿਲਾਂ ਹੀ, ਜਦੋਂ ਕੰਮ ਕੰਪਲੀਟ ਵੀ ਨਹੀਂ ਹੁੰਦਾ, ਰੌਲਾ ਪਾ ਦਿੰਦੇ ਹਾਂ ਜੀ ਅਸੀਂ ਆਹ ਕਰਨਾ, ਆਹ ਕਰਨਾ, ਆਹ ਕਰਨਾ। ਉਹ ਕੰਮ ਹੁੰਦਾ ਹੀ ਨਹੀਂ। ਉੱਥੇ ਕੀ ਹੁੰਦਾ, ਬੁਰੀ ਨਜ਼ਰ ਲਾ ਲਓ ਸਾਹਮਣੇ ਵਾਲੇ ਦਾ, ਤੁਹਾਡੇ ਲਈ ਬੁਰੀ ਅਟੈਂਸ਼ਨ ਲਾ ਲਓ, ਉਹ ਇਹੋ ਜਿਹਾ ਅਸਰ ਕਰਦੇ ਤੁਹਾਡਾ ਕੰਮ ਹੀ ਨਹੀਂ ਹੁੰਦਾ। ਜਿਵੇਂ ਕਹਿੰਦੇ ਨਾ, ਭੋਜਨ, ਭਜਨ ਤੇ ਨਾਰੀ ਤਿੰਨੇ ਪਰਦੇ ਦੇ ਅਧਿਕਾਰੀ। ਜਿਵੇਂ ਤੁਸੀਂ ਭੋਜਨ ਖਾਂਦੇ ਹੋ, ਖਾਣਾ ਖਾਣਾ, ਉਹ ਵੀ ਆਰਾਮ ਨਾਲ ਖਾਓ, ਸਾਈਡ ਦੇ ਕੇ ਖਾਓ, ਬਾਹਲਾ ਉਹਦੇ ਵਿੱਚ ਨਾ ਬੈਠੋ ਹਨਾ, ਸਾਈਡ ਤੇ ਹੋ ਕੇ ਖਾਓ ਆਰਾਮ ਨਾਲ। ਤੇ ਭਜਨ ਆ ਜਿਹੜਾ, ਭਜਨ ਇਕੱਲਾ ਨਾਮ ਸਿਮਰਨ ਹੀ ਨਹੀਂ, ਜਿਹੜੀ ਤੁਸੀਂ ਤਪੱਸਿਆ, ਕੁਛ ਵੀ ਚੀਜ਼ ਅਚੀਵ ਕਰਨ ਲਈ ਕੋਈ ਕੰਮ ਕਰ ਰਹੇ ਹੋ, ਉਹ ਵੀ ਇੱਕ ਭਜਨ ਹੈ, ਉਹ ਵੀ ਇੱਕ ਤਪੱਸਿਆ ਹੈ। ਉਹਨੂੰ ਵੀ ਇੱਕ ਵੱਖਰਾ ਕਰੋ। ਨਾਰੀ ਜਾਂ ਤੁਹਾਡੀ ਗਰਲਫ੍ਰੈਂਡ, ਘਰ ਵਾਲੀ ਜੋ ਵੀ ਹੈ ਨਾ, ਤਾਂ ਉਹਨੂੰ ਵੀ ਤੁਸੀਂ ਇੱਕ ਵੱਖਰਾ ਰੱਖੋ। ਸੋਸ਼ਲ ਮੀਡੀਆ ਤੇ ਅੱਜ ਕੱਲ੍ਹ ਜਿੱਦਾਂ ਕਿ ਚੱਲ ਰਿਹਾ, ਉਸ ਨੂੰ ਨਾ ਕਰੋ ਹਨਾ, ਪੇਸ਼ ਨਾ ਕਰੋ, ਆਪਦੇ ਪਰਸਨਲ ਰੱਖੋ। ਅੱਜ ਕੱਲ੍ਹ ਦੇ ਵਿੱਚ ਉਹ ਚੀਜ਼ਾਂ ਨਾ ਲਓ। ਤੇ ਇਹ ਚੀਜ਼ਾਂ ਹੁੰਦੀਆਂ ਵੀ ਆਪਾਂ ਨਾ ਜਿਹੜਾ ਰੌਲਾ ਪਾ ਪਾ ਦਿੰਦੇ ਹਾਂ, ਪਹਿਲੀ ਪਾ ਦਿੰਦੇ ਹਾਂ ਵੀ ਹਾਂ ਅਸੀਂ ਆਹ ਕਰ ਲਿਆ, ਆਹ ਕਰ ਲਿਆ, ਉਹ ਹੁੰਦੀ ਹੋਈ ਨਹੀਂ। ਉਹ ਨੰਨਾ ਲੈ ਲਓ, ਕਹਿ ਲਓ ਤੁਹਾਡੇ ਤੇ ਕਿਸੇ ਦੀ ਮਾੜੀ ਟੈਨਸ਼ਨ ਕਹਿ ਲਓ, ਤੁਸੀਂ ਪਹਿਲਾਂ ਹੀ ਕਹਿ ਦਿੰਦੇ ਹੋ, ਕੰਮ ਹੁੰਦਾ ਨਹੀਂ। ਇਹ ਪਰਤਾਈ ਹੋਈ ਗੱਲ ਹੈ, ਮੈਂ ਖੁਦ ਦੇਖੀ ਹੋਈ ਹੈ, ਇਹ ਚੀਜ਼ ਹੁੰਦੀ ਨਹੀਂ। ਤਾਂ ਕਰਕੇ ਤੁਸੀਂ ਕੋਈ ਵੀ ਕੰਮ ਕਰਦੇ ਹੋ, ਉਹਨੂੰ ਸੀਕਰੇਟ ਰੱਖੋ। ਜਿੰਨਾ ਚਿਰ ਉਹ ਕੰਮ ਹੋ ਨਹੀਂ ਨਾ ਜਾਂਦਾ, ਤੁਸੀਂ ਨਾ ਰੌਲਾ ਪਾਓ, ਤੁਹਾਡਾ ਕੰਮ ਰੌਲਾ ਪਾਊਗਾ, ਤੁਹਾਡਾ ਕੰਮ ਸ਼ੋਰ ਕਰੂਗਾ। ਜੋ ਵੀ ਤੁਸੀਂ ਕਰ ਰਹੇ ਹੋ, ਕੁਛ ਵੀ ਕੰਮ ਕਰਦੇ ਹੋ, ਉਹਨੂੰ ਸੀਕਰੇਟ ਰੱਖੋ, ਆਪਦਾ ਕੰਮ ਕਰਦੇ ਰਹੋ, ਕਰਦੇ ਰਹੋ। ਤੇ ਜਦੋਂ ਉਹਦਾ ਰਿਜ਼ਲਟ ਆਊਗਾ, ਖੁਦ ਬਖੁਦ ਦੁਨੀਆ ਨੂੰ ਖੁਦ ਬਖੁਦ ਪਤਾ ਲੱਗ ਜੂ। ਜਿਹਨੂੰ ਤੁਸੀਂ ਦੱਸਣਾ, ਖੁਦ ਬਖੁਦ ਪਤਾ ਲੱਗ ਜੂਗਾ। ਪਹਿਲਾਂ ਰੌਲਾ ਪਾਉਣ ਦੀ ਕੋਈ ਲੋੜ ਨਹੀਂ, ਕੋਈ ਜ਼ਰੂਰਤ ਨਹੀਂ। ਤੇ ਇਸ ਗੱਲ ਨੂੰ ਧਿਆਨ ਦੇ ਵਿੱਚ ਰੱਖਿਆ ਕਰੋ। ਠੀਕ ਹੈ ਜੀ, ਧੰਨਵਾਦ।